ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਲੱਗੇ ਵੇ ਤੇ ਮੋਟਰ ਪਰ ਪੱਤੇ 'ਚ ਸਾਫ਼ ਕਰਦੇ ਤੇ ਮੈਂ ਕਿਹਾ ਵੀ ਚੱਲ ਸਾਫ਼ ਕਰਕੇ ਅੱਗ ਲਾ ਦਾਂਗੇ, ਮਾੜੇ ਮੋਟੇ ਜਿਹੜੇ ਪੱਤੇ ਆ ਬਾਹ ਨਹੀਂ ਹੁੰਦਾ। ਕਰਦੇ ਕਰਾਉਂਦੇ ਵਿੱਚ ਫੋਨ ਕਰ ਗਿਆ।
ਫੋਨ ਤਾਂ ਜੀ ਪਛਾਣ ਵੀ ਨਹੀਂ ਹੁੰਦਾ, ਬੈਟਰੀ ਫੁੱਲ ਗਈ ਐ, ਖਤਮ ਹੋ ਗਿਆ ਤਾਂ ਖਰਾਬ ਜਾਣਾ।
ਸਿਮ ਦੇਖਣੇ ਪੈਣੇ ਵੀ ਬਚ ਗਏ ਉਹ, ਮੈਨੂੰ ਤਾਂ ਲੱਗਦੀ ਨਹੀਂ
ਨਹੀਂ ਜੀ, ਸਿਮ ਤਾਂ ਕਿਆ ਬਚਣਾ ਜੀ।
ਹੈਂ।
ਨਹੀਂ।
ਰਿਪੋਰਟ ਲਿਖਾਉਣੀ ਪੈਣੀ ਫਿਰ ਸਿੰਮਾਂ ਦੀ ਜੇ ਨਾ ਬਚੇ ਹੋਏ। ਆਇਆ ਕਿਆ ਕੋ ਬਣਾਤਾ ਦੇਖ ਲੈ।
ਹੋਰ
ਜੇ ਬੰਦੇ ਨੂੰ ਨਹੀਂ ਛੱਡਦੀ ਫੋਨ ਨੂੰ ਕਿਆ ਛੱਡਣਾ ਇਹਨੇ।
ਫੋਨ ਨੂੰ ਕਿਆ ਛੱਡਣਾ, ਸਹੀ ਗੱਲ ਆ ਜੀ।
ਹਾਂ, ਇਹ ਜੇਬ ਚੋਂ ਕਰ ਗਿਆ ਜਾਂ ਇੱਥੇ ਸੁੰਬਰਦਾ ਤਾਂ ਇਹਨੂੰ।
ਹਾਂਜੀ, ਸ਼ੁਰੂ ਸ਼ੁਰੂ ਚ ਜੀ ਜਦੇ ਗਿਰ ਗਿਆ।
ਹੂੰ, ਇਕੱਠਾ ਕਰਦਾ ਤਾ ਜਾਂ ਫਿਰ ਅੱਗ ਲਾਈ ਮੈਂ ਫੇਰ ਵਿੱਚ ਇਹਦੇ ਇੱਥੇ ਹੀ ਲੱਭਿਆ ਇਹ।
ਹਾਂਜੀ, ਹੂੰ, ਇੱਥੇ ਹੀ ਮੂਹਰੇ ਪਿਆ ਤਾਂ।
ਚੱਲ ਕੋਈ ਨਹੀਂ।
ਦੇਖਦੇ ਆ ਹੁਣ ਸਿਮ ਦਾ ਇਹਦੇ ਚੋਂ ਕਿਆ ਲੱਭਣੇ, ਜਮਾਂ ਹੀ ਤਾਂ ਖਰਾਬ ਹੋ ਗਿਆ ਜੀ ਫੂਕ ਹੋਣੇ ਕਰਕੇ ਨਾ।
ਹੂੰ,
ਆ ਬੈਟਰੀ ਉਹ ਦੇਖ ਲਓ ਕਿਵੇਂ ਫੁੱਲ ਗਈ।
ਨੰਬਰ ਨੰਬਰ ਵੀ ਗਏ ਸਾਰੇ
ਹਾਂ
ਹੈਂ।
ਗਏ,
ਨੰਬਰ ਬਹੁਤ ਤੇ ਸਾਢੇ ਚਾਰ ਪੰਜ ਸੌ ਨੰਬਰ ਤਾਂ।
ਇਹ ਵੀ ਔਖਾ ਹੋ ਗਿਆ ਹੁਣ। ਚਲੋ ਕੋਈ ਨਹੀਂ,
ਚੱਲ ਕੋਈ ਨਹੀਂ, ਚੱਲ ਚੱਲੀਏ ਯਾਰ ਲੈ ਕੇ।
ਚਲਿਏ। ਲਓ ਜੀ, ਸਿਮ ਕੱਢ ਲਏ ਹੈ ਬਹੁਤ ਔਖੇ।
memory card ਬਚ ਗਿਆ ਦੇਖ ਲੈ।
memory card ਹੈ ਠੀਕ ਹੈ ਜੀ।
ਸਿਮ ਇੱਕ ਤਾਂ ਜਮੀ ਖਤਮ ਹੋ ਗਿਆ, ਦੂਆ ਵੀ ਅੱਧੋ ਝੰਡਾ ਜਿਹਾ ਹੋ ਗਿਆ ਵਿਚਾਰਾ। ਕਹਿੰਦਾ ਰਿਪੋਰਟ ਲਿਖਾਉਣੀ ਪੈਣੀ ਹੁਣ।
ਹੁਣ ਵੀ ਲਿਖਾ ਹੋਊਗੀ ਜੀ, ਸਿਮ ਮਿਲ ਗਏ ਨਾ, ਪਰ ਮੈਂ ਤਾਂ ਕਹਿੰਦਾ ਤਾ
ਹੂੰ, ਸਿਮ ਫਿਰ ਨੰਬਰ ਤਾਂ ਲਿਖਿਆ ਵਾ ਨਹੀਂ।
ਇਹ ਵੀ ਚੱਕਰ ਆ। ਚਲੋ ਦੇਖ ਲੈਣਗੇ ਉਹ ਤਾਂ। ਪਿਛਲੇ ਵਾਲੇ ਸਕੈਨਰ ਜੇ ਹੈਗੇ ਆ ਨਾ, ਆਹ ਇਹਦਾ ਵੀ ਠੀਕ ਆ, ਇਹਦਾ ਵੀ ਦੂਸਰੇ ਦਾ ਵੀ ਠੀਕ ਆ ਜੀ।
ਚੱਲ ਦੇਖਦੇ ਆ, ਜਾਂਦਾ ਹੁਣ ਕਢਾ ਕੇ ਲਿਆਉਂਦਾ।
ਲੈ ਆਓ, ਸਰਨਾ ਤਾਂ ਹੈ ਨਹੀਂ ਨਾ ਬਿਨਾਂ ਨੰਬਰ, ਇਹ ਜ਼ਰੂਰੀ ਆ।
ਹੂੰ, ਦੋਨੇ ਲਿਆ ਫਿਰ ਚੱਕ ਅੰਦਰ ਦੇ ਸਬੂਤ, ਆਧਾਰ ਕਾਰਡ ਲਿਆ, ਆਧਾਰ ਕਾਰਡ ਦੀ ਕਾਪੀਆਂ ਫੋਟੋਆਂ ਲਿਆ ਦੋ ਤਿੰਨ, ਚੱਕ ਲਿਆਉਂਦਾ।
ਹਾਂਜੀ ਹਾਂਜੀ, ਠੀਕ ਹੈ ਜੀ,
ਦੇਖਦਾ ਵੀ ਚੋਰੀ ਨਿਕਲ ਗਏ ਉਰੇ, ਨਹੀਂ ਫਿਰ ਟੋਨੇ ਕੋਲ, ਨਹੀਂ ਰੋਪੜ ਫਿਰ।
ਠੀਕ ਹੈ ਜੀ, ਓਕੇ।
ਹੂੰ, ਚੱਲ ਕੁਛ ਨਹੀਂ ਬਣਿਆ ਦਰ ਨਹੀਂ ਉੱਥੇ ਬਾਈ।
ਹਾਂਜੀ
ਪਹਿਲਾਂ ਐਕਸਚੇਂਜ ਚ ਗਿਆ, ਉਹ ਕਹਿੰਦੇ ਵੀ ਨੰਬਰ ਤਾਂ ਪੜ੍ਹ ਨਹੀਂ ਹੁੰਦੇ ਇਹਦੇ ਪਰ।
ਹਾਂਜੀ, ਉਹ ਜਿਹੜੇ ਮੁਰਲੀ ਵਾਲੀ ਸਾਈਡ ਲਿਖੇ ਹੁੰਦੇ ਆ।
ਹਾਂ, ਕਹਿੰਦੇ ਵੀ ਪੁਲਿਸ ਰਿਪੋਰਟ ਲਿਖਾ ਕੇ ਆਓ।
ਅੱਛਾ ਜੀ। ਹਾਂਜੀ
ਤੇ ਪੁਲਿਸ ਰਿਪੋਰਟ ਲਿਖਾਉਣ ਗਿਆ, ਉਹ ਕਹਿੰਦੇ ਸਾਡਾ ਸਿਸਟਮ ਨਹੀਂ ਚੱਲਦਾ।
ਹਾਂਜੀ, ਅੱਛਾ, ਫਿਰ ਹੁਣ ਕੱਲ੍ਹ ਨੂੰ?
ਹੁਣ ਕੱਲ੍ਹ ਨੂੰ
ਠੀਕ ਹੈ।
ਕੱਲ੍ਹ ਨੂੰ ਕਹਿੰਦੇ ਆ ਜਿਓ ਸਵੇਰੇ ਨੌ ਵਜੇ, ਦੇਖਾਂਗੇ ਸਵੇਰੇ ਕਿਆ ਬਣਦਾ ਹੁਣ।
ਅੱਛਾ, ਹਾਂਜੀ,
ਇਹਨਾਂ ਦਾ ਸਿਸਟਮ ਵੀ ਬੰਦ ਹੋ ਜਾਂਦਾ।
ਕਟਾਉਣ। ਹਾਂਜੀ,
ਕਾਹਦਾ?
ਇਹਨੂੰ ਪਾ ਕੇ ਦੇਖੀ ਇੱਕ ਨਹੀਂ, ਜੇ ਚੱਕ ਲਵੇ ਨੰਬਰ ਤਾਂ ਨਿਕਲੇ ਆਉਂਗੇ ਤੇਰੇ ਵਾਲੇ 'ਚ।
ਹਾਂ ਮੇਰੇ ਵਾਲੇ 'ਚ ਨਹੀਂ ਪੈਣੇ।
ਤੇਰੇ ਕੋਲ ਇੱਕ ਜਿਹੜਾ ਛੋਟਾ ਜਿਹਾ ਹੁੰਦਾ ਤਾ,
ਹਾਂ ਉਹਦੇ 'ਚ, ਹਾਂ ਉਹਦੇ 'ਚ ਪੈਣੇ, ਦੇਖ ਲੈਂਦੇ ਆ ਜੀ ਪਾ ਕੇ।
ਜਾਂ ਤੂੰ
ਉਹ ਕਿਸੇ ਨੂੰ।
ਪਰ ਆਹ ਜ਼ਿਆਦਾ ਆਹ ਜ਼ਿਆਦਾ ਫੂਕ ਹੋ ਗਿਆ। ਠੀਕ ਆ ਹਲੇ।
ਇਹ ਠੀਕ ਹੈ ਜੀ, ਇਹਦੇ ਉੱਤੇ ਉਹ ਹੋ ਗਿਆ ਨਾ, ਆਹ ਦਾਗ ਉਹ ਹੋ ਗਿਆ ਉੱਪਰ ਜਿਹਨੂੰ ਉੱਠ ਗਈ ਗਿਆ ਫੁੱਲ।
ਚੱਲ ਇਹ ਕਿੱਥੇ ਚੱਲਣੇ ਹੁਣ ਤਾਂ, ਨੰਬਰ ਨੰਬਰ ਗਏ ਆ ਇਹ।
ਉਹ ਨੇਮ ਨੰਬਰ ਨਹੀਂ ਰਿਕਵਰ ਕਰ ਸਕਦੀ ਇਹਦੇ ਚੋਂ?
ਨੰਬਰ ਨਹੀਂ ਰਿਕਵਰ ਹੋਇਆ।
ਠੀਕ ਹੈ ਜੀ।
ਮੈਂ ਤਾਂ ਦੋਹੇ ਸਿੰਮਾਂ ਵਿੱਚ ਵੀ ਤੇ ਫੋਨ ਵਿੱਚ ਵੀ ਤੇ।
ਹੂੰ, ਫੋਨ ਵੀ ਗਿਆ, ਸਿਮ ਵੀ ਗਈ।
ਹੁਣ ਜੇ ਫੋਨ ਵੀ ਗਏ ਲੈ ਗਿਆ, ਸਿਮ ਵੀ ਗਏ ਲੈ ਗਏ। ਨਹੀਂ ਤਾਂ ਐਂ ਤਾਂ ਵੀ ਸਿਮ ਕੱਢ ਲੈ, ਇੱਧਰ ਪਾ ਲਾ, ਨੰਬਰ ਆ ਜਾਣੇ ਤੇ।
ਹਾਂ ਹਾਂ,
ਚੱਲ ਕੋਈ ਨਹੀਂ। ਕਿੰਨਾ ਕੁ ਕੁੜਤਾ ਬਈ ਇਹਨੇ?
ਬਸ ਦੋ ਕੁ ਲਾਈਨਾਂ ਰਹਿ ਗਈਆਂ, ਤਿੰਨ, ਪਤਾ ਨਹੀਂ ਚਾਰ ਰਹਿੰਦੀਆਂ ਜੀ ਹਾਲੇ।
ਦੋ ਤਿੰਨ ਚਾਰ ਸੱਤ ਅੱਠ ਦਸ ਹੋ ਜਾਣੀ ਇੱਕਣੀ ਹੌਲੀ ਹੌਲੀ।
ਨਹੀਂ, ਇੰਨੀਆਂ ਨਹੀਂ ਰਹਿੰਦੀਆਂ, ਘੱਟ ਰਹਿੰਦੀਆਂ।
ਹੂੰ ਚੱਲਦੇ ਆ ਚੱਲ।
ਚੌਵੀ ਦੇ ਕੋਲ ਤਾਂ ਉਹ
ਤੇ ਸੋਲਾਂ ਸਤਾਰਾਂ ਲਾਈਨਾਂ ਦੀਆਂ ਟੋਟਲ।
ਚੌਵੀ ਦੇ ਕੋਲ ਲੱਗਿਆ ਹੋਇਆ ਜੀ।
ਚੱਲ ਚਾਹ ਲਿਆ, ਫਿਰ ਦੇਖਦੇ ਆ।
ਠੀਕ ਹੈ ਜੀ।
ਬੋਲੇ ਕਿੰਨਾ ਕੁ ਕਰਤਾ ਲੱਗਿਆ ਬਾਈ ਬੋਲਾ ਗੁੱਡਣ ਗੰਨਾ
कर रहा थी, देखो अच्छा हुआ कि नहीं देख लो।
ਹੈਂ? ਠੀਕ ਆ ਠੀਕ ਆ, ਵਧੀਆ ਹੋ ਗਿਆ। ਹੁਣ ਮੀਂਹ ਨਾ ਪਵੇ, ਜੇ ਮੀਂਹ ਪੈ ਗਿਆ ਫੇਰ ਕਾਣੀ ਗਡਾਈ ਰੁਕ ਗਈ। ਅੱਜ ਮੌਸਮ ਵਧੀਆ ਤਾ, ਠੰਡ ਤੀ, ਪਰ ਜੇ ਪੈ ਜਾਵੇ ਮੀਂਹ ਵਧੀਆ ਗੱਲ ਆ ਜੀ। ਗਡਾਈ ਤਾਂ ਦੁਬਾਰਾ ਵੀ ਹੋ ਜੂ, ਕੋਈ ਚੱਕਰ ਨਹੀਂ ਹੈਗਾ। ਇਹ ਕਿਹੜੇ ਕੱਖ ਹੈਗਾ ਤਾਂ ਇਹਨਾਂ ਇਹ ਤਾਂ ਊਂ ਗੁੱਡਣ ਲਾਤਾ ਇੱਕ ਵਿਹਲੇ ਕਰਕੇ। ਮੀਂਹ ਪੈ ਲਵੇ, ਪਰ ਮੀਂਹ ਬਿਨਾਂ ਸਾਰਾ ਕੰਮ ਖਰਾਬ ਆ ਕਣਕਾਂ ਦਾ। ਲਓ ਜੀ ਲੱਗੇ ਵੀ ਬਾਲਣ ਲੱਦਣ ਹੈ, ਇਹ ਵੀ ਥੋੜੀ ਰਹਿ ਗਿਆ ਮਾਲ ਵੀ। ਹੂੰ ਕਿੱਦਾਂ ਫਿਰ ਹੋਰ ਭਾਈ
ਬਸ ਠੀਕ ਆ। ਹੈ
ਨਿਬੜ ਜੂ ਅੱਜ?
ਨਿਬੜ ਕੇ ਬਸ ਆਹ ਰਹਿ ਗਿਆ, ਨਿਬੜ ਗਿਆ। ਆਹ ਚੱਕ ਕੇ ਦਾ ਖੁੰਡ ਵੀ ਚੱਕ ਦੇਣੇ, ਕੱਲ ਨੂੰ ਨਿਬੜੂਗਾ।
ਹਨੇਰਾ ਹੋ ਜਾਣਾ।
ਆਹ ਟੋਕਾ ਟੁੱਕਾ ਕੱਲ ਨੂੰ ਨਿਬੇੜੂਗੇ ਫਿਰ।
ਸੋਣੀ ਚ ਪਲੋਈ ਫੇਰੂੰਗਾ।
ਪਲਾਉ ਫੇਰਨੇ ਦੀ ਸਲਾਹ ਕਰਦਾ, ਪਲਾਉ ਨਾਲੇ ਨਿਕਲਣੀਆਂ ਜੜ੍ਹਾਂ ਹੈ।
ਨਾ ਨਾ ਠੀਕ ਆ। ਹੂੰ ਜਾਂ ਫਿਰ ਜੇਸੀਬੀ ਆ,
ਜੇ ਬੀ ਸੀ ਨਾਲ ਵੀ ਨਿਕਲ ਜਾਣੀਆਂ,
ਜੇਸੀਬੀ ਵੀ ਠੀਕ ਆ। ਇਹ ਤਾਂ
ਜੇ ਵੀ ਨਾ ਉੱਕਾ ਕਰ ਲਵੇ ਵੀ ਕਿੰਨਾ ਜਣਾ ਕੱਢਣਾ, ਕਿੰਨਾ ਲਾਉਂਗਾ ਪੁੱਛਣਾ ਮੈਂ ਪੰਜੀਰੇ ਨੂੰ ਜੇ ਜੇ ਮਾਰਨੇ ਆ ਪੰਜੇ ਜੀ ਮਾਰਦੇ ਨੇ ਜਾਣਾ
ਪੁੱਛ ਲਈ ਉਹਨੂੰ ਕਿ ਜੜਾਂ ਜੜਾਂ ਕੱਢਣੀਆਂ ਹੈ। ਹਾਂ ਹਾਂ ਪੁੱਛ ਲਈ ਵੀ ਪੰਜੇ ਲਾਈਨ ਲਾਈਨ ਪੜਦੇ ਬਾਅਦ ਕਿੰਨੀਆਂ ਲਾਈਨਾਂ?
ਦਸ ਰਹਿਣਾ।
ਦਸ ਲਾਈਨਾਂ।
ਹਾਂ,
ਇੱਕ ਲਾਈਨ ਨੂੰ ਜੇ ਮੰਨ ਕੇ ਚੱਲ ਅੱਧਾ ਘੰਟਾ ਵੀ ਲਾਉਂਗਾ
ਅੱਧਾ ਘੰਟਾ ਤਾਂ ਨਹੀਂ ਮੰਮੀ ਲੱਗਦਾ, ਚੱਲ ਅੱਧਾ ਲਾ ਲਾ ਚੱਲ।
ਤਾਂ ਵੀ ਪੰਜ ਘੰਟੇ ਹੋ ਗਏ, ਪੰਜ ਹਜ਼ਾਰ ਰੁਪਈਆ ਬਣ ਜਾਣਾ ਜੇ ਹਜ਼ਾਰ ਰੁਪਈਆ ਘੰਟਾ ਵੀ ਹੋਇਆ।
ਹਾਂ, ਘੰਟੇ ਦਾ ਘੰਟੇ ਦਾ ਸੱਤ ਕੁ ਸੌ ਰੁਪਇਆ ਹੋਊਗਾ, ਅੱਠ ਸੌ ਸੱਤ ਸੌ।
ਅੱਠ ਸੌ ਨੂੰ ਅੱਠੂ ਮਾਇਆ ਚਾਲੀ।
ਫਿਰ ਉਹਨੇ ਉਹਨੇ ਕੱਢ ਮਾਰ ਵੀ ਕੱਢ ਵੀ ਐਂ ਦੇਣੀ ਆ ਫਿਰ।
ਚੱਲ ਕੋਈ ਨੀ, ਮੈਨੂੰ ਪਲਾਉ ਪੁੱਛਦਾ ਉਹਨੂੰ ਕਿਆ ਰੇਟ ਕਹਿੰਦਾ। ਹਾਂ ਉਹਨੇ ਕੱਢ ਕੇ ਆਇਆ ਵੀ ਸਾਡੇ ਜੇਬ ਨੂੰ ਰੱਖ ਦੇਣੀ ਆ, ਬਾਅਦ ਚ ਆਪਣਾ ਸੁਹਾਗੇ ਆ ਭਰਦੀ।
ਹਾਂ,
ਆਹ ਚੀਜ਼ ਹੈਗੀ ਆ,
ਪੁੱਛ ਕੇ ਦੇਖੋ ਜੇ ਮੰਨਦਾ ਕਿ ਚਾਰ ਵਿੱਘੇ ਜਗ੍ਹਾ
ਮਨਾ ਲੈਣਾ ਕੋਈ ਨਹੀਂ, ਮਨਾ ਲੈਣਾ, ਮਨਾਉਂਗਾ ਮੰਨੂਗਾ ਕਾਹਦੇ ਨਹੀਂ ਉਹ।
ਕਹਿ ਜਾੜ ਤੇਰੀ ਵਿੱਚ ਨਹੀਂ ਰਹਿਣੀ ਚਾਹੀਦੀ, ਬਸ ਐਂ ਕਹਿ ਦੀ ਉਹਨੂੰ।
ਨਹੀਂ ਆਏ ਤਾਂ ਹੁਣ ਮੈਂ ਖੱਤੀ ਚ ਕਢਾਈਆਂ ਤੀਆਂ, ਉਹਨੇ ਦੋ ਦੋ ਵਾਰੀ ਵੀ ਫੇਰਿਆ ਜੜਾਂ ਪਰ।
ਹਾਂ
ਜਿਹੜੀ ਜੜ ਪੱਟਣੀ ਤੇ ਨਾ ਹੁੰਦੀ, ਦੋ ਦੋ ਵਾਰ ਚ ਵੀ ਪੱਟੀ ਆ, ਪਰ ਉਹ ਕਰੇਗਾ ਕਈ ਆ ਤੇਰੀ ਜੜ ਕਿਤੇ ਸੌਖੀ ਪੱਟ ਹੋ ਜੂ ਇਹ।
ਹਾਂ ਹਾਂ, ਇਹ ਤਾਂ ਗੱਲ ਕਰੀ ਵੀ ਉਹੀ ਤਾਂ ਗੱਲ ਹੈ।
ਇਹ ਵਾ ਜੀ ਜੜ ਬਹੁਤ ਔਖੀ ਪੱਟ ਹੋਣੀ ਤੇਰੀ ਇਹ, ਜੇਕਣਾ ਉਹਨੇ ਮੋਟੀ ਜੜ ਆ ਨਾ ਇਹ, ਇਹਦਾ ਵੀ ਬੱਸ ਕਰਾਓ।
ਹੂੰ,
ਇਹ ਅਸਲ 'ਚ ਮੈਂ ਦੇਖਿਆ ਜਿਹੜੇ ਆਪਣੇ ਨਾ ਇਹ
ਐ ਬੂਟੇ ਟੱਕ ਤੇ ਨਾ ਇੱਧਰ ਬਹੁਤੇ ਹੀ ਕਰਦੇ
ਤਕੜੇ ਵੀ ਆ ਬਾਈ, ਜਿਹੜੀ ਤਾਂ ਲੇਬਰ ਆਪਣੀ ਉਰੇ ਵਾਲੀ ਆ ਉਹ ਤਾਂ ਜੜਾਂ ਤੋਂ ਤੱਕ ਬਹੁਤ ਦੂਰ ਤੱਕ ਪੜਦੇ ਆ, ਮੈਂ ਦੇਖਿਆ।
ਹੂੰ ਹਾਂ ਹਾਂ
ਇਹ ਜਮਨਾ ਨਗਰ ਵਾਲੇ ਨਹੀਂ ਪੜਦੇ।
ਆਹ ਇਹਨਾਂ ਨੂੰ ਆਹ ਟੱਕੇ ਮਤਲਬ ਬਸ।
ਹਾਂ, ਨਾ ਇਹਨਾਂ ਨੇ ਕੋਈ ਕਰਨਾ, ਦੇਖੀ ਥੱਲੇ ਮੁਸਲੀ ਵੀ ਨਹੀਂ ਪੜਦੇ, ਉਹ ਹਜੇ ਫੇਰ ਵੀ ਜ਼ਿਆਦਾ ਪੜ ਦਿੰਦੇ ਆ, ਮੈਂ ਦੇਖਿਆ ਉਰੇ ਵਾਲੇ।
ਹੂੰ
ਨਾ ਇਹਨਾਂ ਨੇ ਛਿਲਕੇ ਚੱਕਣਾ ਨਾ ਕੁਛ ਨੂੰ, ਉਹਨਾਂ ਨਾਲ ਤਾਂ ਛਿਲਕ ਵੀ ਸਾਫ਼ ਹੋ ਜਾਂਦਾ ਖੇਤ ਚੋਂ।
ਆਹ ਇਹ ਤਾਂ ਹੈ, ਉਹ ਨਾਲ ਦੀ ਨਾਲ ਲਜਾਈ ਜਾਂਦਾ।
ਇਹ ਤਾਂ ਚੱਲ ਤੇਰੇ ਕੰਮ ਆ ਜਾਣਾ, ਹੁਣ ਤਾਂ ਕਹਿੰਦਾ ਇਕੱਠਾ ਕਰ ਲੈਣਾ।
ਇਕੱਠਾ ਤਾਂ ਕਰੂੰਗਾ ਮੈਂ ਇਹਨੂੰ।
ਨਾ ਨਾ ਠੀਕ ਆ, ਬਾਲਣ ਦੇ ਕੰਮ ਆਊ।
ਹੂੰ
ਅੱਜ ਵੀ ਆ ਵੀ ਇਹਨਾਂ ਦਾ ਟਰਾਲਾ ਐਨ ਫੁੱਲ ਭਰ ਜਾਣਾ, ਲੱਦ ਦਾ ਬਾਲਣ ਉਧਰ ਵੀ ਐਨ।
ਦੇਖ ਲੈ ਸੱਤ ਤੀਹ ਲੈ ਲੈਣਾ ਨਾ ਕਿਹੜਾ ਭਰਦਾ ਉਹਦੀ ਨਾ, ਦੇਖ ਲੈ ਪਰਾਂ ਕੇ
ਪਰਾਂ ਹਾਂ ਪਰਾਂ ਬਰੀਕ ਤਾਂ ਇੱਧਰਲੇ ਪਾਸੇ ਹੀ ਜ਼ਿਆਦਾ ਤਕੜਾ ਮਾਲ ਤਾਂ।
ਹਾਂ
ਫਿਰ ਇਹਦਾ ਮਤਲਬ ਇਹਲੇ ਤਕੜਾ ਮਾਲ ਆ ਪਿਆ ਬੂਟਿਆਂ ਦਾ,
ਆਹ ਤਕੜਾ ਮਾਲ ਪਿਆ।
ਤਕੜਾ ਹੀ ਹੈ, ਮਾੜਾ ਥੋੜੋ ਆ ਇਹ। ਉਹ
ਚੜਾਉਂਦੇ ਤੇ ਧੁੰਦ ਆ ਜਾਂਦੀ ਸੀ ਮੂਹਰੇ ਪਾਸ, ਦੋ ਵਾਰੀ ਚੜਾਇਆ ਉਦਣ।
ਹਾਂ
ਵਾਲੇ ਹੀ ਬੰਦੇ ਆਲੇ ਦੁਆਲੇ ਖੜਦੇ ਤੇ ਬਹੁਤ ਰੌਲਾ ਰੂਲਾ ਪਾਉਂਦੇ
ਅੱਜ ਵੀ ਮੌਸਮ ਸਵੇਰ ਦਾ ਤਾਂ ਦੇਲਾ ਧੁੰਦ ਜੀ ਦੀ, ਹੁਣ ਮੌਸਮ ਸਾਫ਼ ਹੋਇਆ।
ਨਾ। ਰਾਤ ਪਰਸੋਂ ਰਾਤ ਦੀ ਕੱਲ ਤਾਂ ਘੱਟ ਸੀ।
ਕੱਲ੍ਹ ਨੂੰ ਔਰ ਪਰਸੋਂ ਨੂੰ ਮਾੜਾ ਜਿਹਾ ਮੀਂਹ ਦੱਸਿਆ ਵਾ, ਦੇਖਦੇ ਪੈਂਦਾ ਕਿ ਨਹੀਂ।
ਹਾਂ ਪੈ ਜਵੇ ਚਾਰ ਕਿੰਨੀਆਂ ਹੈ ਠੀਕ।
ਨਹੀਂ ਹੈ ਵਧੀਆ, ਕਣਕਾਂ ਨੂੰ ਠੀਕ ਆ, ਧੁੰਦ ਪੈ ਲਵੇ, ਜਿਕਣਾ ਅੱਜ ਧੁੰਦ ਪਈ ਸੀ ਨਾ ਇੱਕਣਾ ਪਈ ਜਾਵੇ, ਠੰਡ ਹੋਵੇ ਤਾਂ ਹੀ ਫਾਇਦਾ, ਨਹੀਂ ਕੰਮ ਖਰਾਬ ਆ।
ਹਾਂ ਠੰਡ ਹੋਵੇ ਨਾ ਚੰਗੀ ਗੱਲ ਹੈ। ਹਾਂ, ਹਰੇਕ ਚੀਜ਼ ਨੂੰ ਫਾਇਦਾ, ਨਹੀਂ ਤਾਂ ਹੁਣ ਤੇਲੇ ਨੇ ਆ ਜਾਣਾ ਇੱਥੇ।
ਹੂੰ ਤੇਲਾ ਹੋ ਗਿਆ ਸਟਾਰਟ,
ਹਾਂ
ਪੈਣ ਲੱਗ ਗਿਆ ਹੁਣ ਮਾੜਾ ਮਾੜਾ।
ਉਹੀ ਗੱਲ ਹੈ,
ਜਰਮੀਨੇਸ਼ਨ ਸ਼ੁਰੂ ਹੋ ਗਈ ਉਹਦੀ, ਬਣਨਾ ਉਹਨੇ ਦਸ ਦਿਨ ਨੂੰ ਹੋਣਾ ਹਲੇ। ਹਾਂ
ਆਪਣਾ ਉਹਨੇ ਕੰਮ ਸ਼ੁਰੂ ਕਰਤਾ ਹੁਣ।
ਹਾਂ ਗਰਮੀ ਪੈਂਦੀ ਸਾਰ ਸ਼ੁਰੂ ਹੋ ਜਾਂਦਾ ਉਹਦਾ, ਜੇ ਠੰਡ ਹੋ ਗਈ ਤਾਂ ਰੁਕ ਜਾਣਾ,
ਹੂੰ ਉਹਦਾ ਜਦ ਦੇਖਦਾ ਵੀ ਹੁਣ ਜ਼ਿਆਦਾ ਹੀ ਚੜ ਗਿਆ, ਫਿਰ ਸਪਰੇਅ ਅਗਲਾ ਕਰਦਾ।
ਫਿਰ ਤਾਂ ਕਰਨਾ ਤਾਂ ਪੈਣਾ ਹੀ ਆ ਕੁਛ ਨਾ ਕੁਛ ਹੱਲ ਉਹਦਾ।
ਦੇਖ ਲੈ ਹਰੇਕ ਚੀਜ਼ ਆ ਕੇ ਖਾਂਦੀ ਜ਼ਿਮੀਂਦਾਰ ਦੇ ਹੈ। ਇੱਕ ਗੱਲ ਸੋਚਣੇ ਦੀ ਭਾਈ ਜੀ, ਇਹ ਤਾਂ ਹੈ ਜ਼ਿਮੀਂਦਾਰ ਕੋਲ ਨੂੰ ਆਉਂਦੀ ਹੈ।
ਹਰੇਕ ਚੀਜ਼ ਜ਼ਿਮੀਦਾਰ ਕੋਲ ਨੂੰ ਆਉਂਦੀ ਹੈ,
ਦੇਖ ਲੈ ਤੂੰ ਕੋਈ ਵੀ ਮਰਜ਼ੀ ਚੀਜ਼ ਦੇਖ ਲੈ, ਨਹੀਂ ਵੀ ਜਿੰਨਾ ਹੈ ਨਾ
ਜ਼ਿਮੀਦਾਰ ਕੋਲ ਨੂੰ ਨਹੀਂ ਆਉਂਦੀ ਉਹ, ਉਹ ਆਉਂਦੀ ਹੈ ਫਸਲ ਕੋਲ ਨੂੰ, ਅਨਾਜ ਕੋਲ ਨੂੰ।
ਆਇਆ। ਹਾਂ ਆਪ ਅਗਲੇ ਆਪਣੇ ਖਾਣਾ ਤਾਂ ਹੈ ਉਹ ਆ।
ਹਾਂ ਉਹੀ ਕਹਿੰਦਾ ਮੈਂ, ਜਿਕਣਾ ਬੰਦੇ ਨੇ ਅਨਾਜ ਹੀ ਖਾਣਾ ਹੀ ਆ, ਉਕਣਾ ਹੀ ਹਰੇਕ ਚੀਜ਼ ਨੇ ਅਨਾਜ ਕੁਛ ਤਾਂ ਖਾਣਾ ਹੀ ਆ।
ਹਾਂ ਖਾਣਾ ਹੈ। ਚੂਹਾ ਉਹ ਦੇਖ ਲੈ,
ਉਹ ਹੁਣ ਆਏ ਆ ਵੀ ਉਹ ਜ਼ਿਮੀਦਾਰ ਦੇ ਗਲ ਪੈ ਜਾਂਦਾ ਵੀ ਇਹ ਜ਼ਿਮੀਦਾਰ ਕੋਲ ਪੈਦਾ ਹੁੰਦੀ, ਚਲੋ ਜ਼ਿਮੀਦਾਰ ਕੋਲ ਆ ਗਈ।
ਚੂ ਚੂ ਚੂਹਾ ਵੀ ਵਧੀਆ ਵਧੀਆ ਗੰਨਾ ਚੂਪਦਾ ਸਾਲਾ, ਗਿਰਿਆ ਉਹ ਵੀ ਨੀ ਚੂਪਦਾ।
ਹਾਂ
ਉਹਨੇ ਵੀ ਦੇਖਣਾ ਵੀ ਆਹ ਗੰਨਾ ਵਧੀਆ।
ਐ ਵਧੀਆ ਗੰਨੇ ਨੂੰ ਹੱਥ ਲਾਉਣਾ ਉਹਨੇ ਪਹਿਲਾਂ,
ਹਾਂ ਉਹਨੂੰ ਹੱਥ ਲਾਉਂਦਾ ਪਿਆ ਇਹਨੂੰ ਵੀ ਚੂਪ ਕੇ ਇੱਕ ਅੱਧਾ ਗੰਨੇ ਨੂੰ ਲੱਗਿਆ ਰਹਿ ਆ, ਫਿਰ ਕਈ ਗੰਨੇ ਉਹ ਕਰਦਾ ਮਿਹੜੇ ਤੇ ਮਿਹੜੇ ਖਰਾਬ ਕਰ ਦਿੰਦਾ।
ਇੰਨਾ ਕੁ ਚੁੱਪਣਾ ਹੁੰਦਾ ਥੱਲੇ ਤੇ ਉਹਨੇ ਬਸ ਗਠਲੀ, ਬਾਕੀ ਗੇਰ ਲੈਣਾ ਵਿੱਚ ਤੇ ਜਿੱਥੇ ਜੀ ਕਰੇ ਉੱਥੇ ਚੁੱਪੀ ਜਾਣਾ, ਖਰਾਬ ਕਰੀ ਜਾਣਾ।
ਹਾਂ
ਉਹ ਦੇਖਿਆ ਟੋਟੇ ਟੋਟੇ ਕਰਕੇ ਸੱਟਿਆ ਪਿਆ ਤਾ ਸਾਲਾ, ਇੰਨੇ ਟੋਟੇ ਕਰੇ ਵੇ ਤੇ ਉਹਦੇ, ਨਹੀਂ ਤਾਂ ਉਹ ਬਹੁਤ ਵਧੀਆ ਖੜਾ ਤਾਂ ਪਹਿਲਾਂ ਤਾਂ ਬਾਬ ਕਰੇ ਗਿਆ।
ਹੂੰ ਕਿਆ ਕਰੇ।
ਹੁਣ ਤੇਰੇ ਦੇਖ ਲੈ ਪਚਾਸੀ ਦਾ ਹਾਲ,
ਪਚਾਸੀ ਦਾ ਵੀ ਨਾਲੇ ਅਠਾਰਾਂ ਵੀ ਤਾਂ ਹਜੇ ਦੂਆ ਅਠੱਤੀ ਗੇਰਿਆ ਪਿਆ ਨਾਲ।
ਇਹ ਹਲੇ ਫੇਰ ਵੀ ਤੇਰਾ ਥੋੜਾ ਜਿਹਾ ਠੀਕ ਆ, ਅਠਾਰਾਂ ਪਚਾਸੀ ਦਾ ਜ਼ਿਆਦਾ ਬੁਰਾ ਹਾਲ ਕਰਦਾ।
ਹੂੰ ਹਾਂ
ਕਰ ਬਈ ਅੱਗੇ ਚੱਲ।
ਉਹ ਬਹੁਤ ਹੈ ਚੀਜ਼।
ਕਿਹਨੇ ਰੱਖਿਆ ਵਾ ਇੱਧਰ?
ਉਹ ਤਾਂ ਮਾਲਾ ਨੇ ਰੱਖਿਆ ਹੁਣ ਜਿਹੜੇ ਆਪਣੇ ਰਹਿੰਦੇ ਮੋਟਰ ਪਰ।
ਹਾਂ,
ਕੱਲ ਪਰਸੋਂ ਦੀ ਲੱਗੀ ਹੋਈ ਚੁਗਣ।
ਉਹਨੂੰ ਕਹ ਆਪਣਾ ਚੱਕ ਕੇ ਲੈ ਜੀ, ਨਹੀਂ ਇਹ ਤੇਰਾ ਮਾਂਜ ਦੇਣਾ ਕਿਸੇ ਨੇ ਇੱਥੇ।
ਮਾਂਜਣਾ ਦਾ ਟੋਕੇ ਵੀ ਚਲੇ ਜਾਊਗਾ, ਟੋਕੇ ਵਿੱਚ ਹੀ ਜਾਣਾ।
ਉਹੀ ਕਹਿੰਦਾ ਮੈਂ ਟੋਕੇ ਵਿੱਚ ਨਹੀਂ। ਆ ਬੈਣਾ ਨੇ ਖਾਧੀ ਵੇਖਣਾ ਬਾਈ
ਕਿਆ ਬੈਣਾ ਖਾ ਗਈਆਂ ਇੱਕ ਨਾ ਇਹਦਾ ਨਹੀਂ ਛਿਲਕੇ ਖਾਣੇ ਆ ਤੂੰ ਜਿੰਨਾ ਬੂਟੇ ਨਿਸਰਿਆ ਦੇਖੀ ਕਿੱਕਣਾ ਕਿਹਨੇ ਖਾਣੇ ਆ।
ਇੱਕਣਾ। ਮੈਨੂੰ ਐਂ ਲੱਗਦਾ ਵੀ ਦੇਖ ਲੈ ਜਿਹੜਾ ਕਿਸੇ ਨੇ ਉਹ ਮਾਰੇ ਬੰਦੇ ਟੱਕ ਜੇ ਵੀ ਰਗੜਿਆ ਵੈਨ, ਦੇਖ ਲੈ ਐਨ ਕਿਕਣਾ ਵਧੀਆ ਖਾਦਾ ਵਾ ਸਿਸਟਮ ਗੱਲ।
ਨਾ ਨਾ ਨਾ, ਬਹਿਣਾ ਖਾਂਦੀਆਂ ਬਹਿਣਾ।
ਛਿਲਕਾ ਬਹੁਤ ਖਾਣੀ ਹੈ ਤਾਂ।
ਬਾਪੂ ਦੇ ਅੰਬ ਖਾ ਕੇ ਸਾਰੀਆਂ ਉੱਥੇ ਜਿਹੜੇ ਲਾਏ ਵੇ ਤੇ। ਹੂੰ, ਉਹ ਉੱਥੇ ਮੋਟਰ ਉੱਪਰ।
ਹਾਂ ਆਓ ਉੱਥੇ।
ਚੱਲ ਚੱਲੀਏ।
ਤੇਰਾ ਫੋਨ ਹੀ ਨਹੀਂ ਮਿਲਦਾ ਯਾਰ, ਕਰ ਜੇ ਮੈਂ ਸਵੇਰ ਦਾ ਮਨਾਉਣ ਦੁਪਹਿਰੇ ਦਾ ਹੈ।
ਫੋਨ ਕਿੱਥੇ ਮਿਲਣਾ, ਫੋਨ ਵਿਚਾਰਾ ਅਗਨੀ ਭੇਟ ਹੋ ਗਿਆ।
ਹਾਂ ਕਾਹਦੇ?
ਉਹ ਉੱਥੇ ਪੱਤੇ 'ਚ ਇਕੱਠੇ ਕਰਕੇ ਅੱਗ ਲਾਈ ਵੀ ਤੀ ਥੋੜੀ ਜੀ, ਉਹ ਸਾਲਾ ਪਤਾ ਲੱਗਿਆ ਨਹੀਂ ਜੇਬ ਚੋਂ ਕਦ ਗਿਰ ਗਿਆ, ਗਿਰ ਕੇ ਵਿੱਚੇ ਇਕੱਠਾ ਕਰਤਾ, ਬੌਕਣੇ ਹੀ ਫੂਕ ਹੋਈ ਗਿਆ।
ਹਾਂ ਹਾਂ ਜਾਓ ਦੇ ਲਓ। ਅੱਛਾ ਸਿਮ ਵੀ ਫੂਕ ਹੋ ਗਿਆ ਹੁਣ।
ਸਿਮ ਵੀ ਵਿੱਚ ਅੱਧੇ ਘੰਟੇ ਬਾਅਦ ਘਰਾਂ ਗਏ, ਘਰਾਂ ਜਾ ਕੇ ਹੱਥ ਮਾਰਿਆ ਸਾਲਾ ਜੇਬ 'ਚ ਫੋਨ ਹੀ ਨਾ।
ਹਾਂ ਮਲਕੀਤ ਸੀ ਵੀ ਕਹੇ ਕਹਿੰਦਾ ਫੋਨ ਨਹੀਂ ਮਿਲਦਾ, ਗੱਗਾ ਵੀ ਕਹੇ ਕਹਿੰਦਾ ਫੋਨ ਨਹੀਂ ਮਿਲਦਾ।
ਹਾਂ,
ਮੈਂ ਕਿਹਾ ਪਤਾ ਨਹੀਂ ਭਾਈ, ਮੈਂ ਮੇਰੇ ਮੈਂ ਮਿਲਾਇਆ ਮੈਨੂੰ ਨਾ ਮਿਲੇ। ਮੈਂ ਕਿਹਾ ਵੀ
ਫੇਰ ਮੈਂ ਉਰੇ ਆ ਕੇ ਜਾਂ ਲੱਭਿਆ ਸੀ, ਜਦ ਦੇਖਿਆ ਸਾਲਾ ਵਿੱਚ ਬੈਟਰੀ ਫੁੱਲ ਗਿਆ ਹੋਈ ਵੀ ਵਿੱਚ ਤੇ ਕੱਢਿਆ ਵੀ ਲੈ ਕੇ ਗਏ।
ਹੂੰ
ਫਿਰ ਉੱਪਰ ਗਿਆ ਉਹ ਲੈਣ ਸਿਮ, ਉਹਨਾਂ ਦਾ ਸਿਸਟਮ ਨਾ ਚੱਲੇਗਾ।
ਸਿਮ
ਹਾਂ,
ਔਰ ਇੱਧਰ ਵੀ ਗਰਮ ਚੱਲਦਾ ਨਹੀਂ ਸਿਸਟਮ, ਪਰਸੋਂ ਨੂੰ ਕਹਿੰਦੇ ਆ ਸਾਰੇ ਪਰ ਚੱਲਦੇ ਨਹੀਂ ਸਿਸਟਮ।
ਸਾਂਝ ਵਾਲਿਆਂ ਦਾ।
ਚਮਕੌਰ ਗਿਆ ਤਾਂ ਇੱਧਰ ਵੀ ਨਹੀਂ ਚੱਲਦਾ।
ਹਾਂ, ਉਹ ਕਹਿੰਦੇ ਵੀ ਪਰਸੋਂ ਨੂੰ ਕੱਲ੍ਹ ਨੂੰ ਆਇਓ ਕਹਿੰਦੇ ਸਵੇਰੇ।
ਹਾਂ
ਹੁਣ ਕੱਲ੍ਹ ਨੂੰ ਜਾਊਂਗਾ, ਦੇਖੂੰਗਾ ਜੇ ਚੱਲਦਾ ਹੋਇਆ ਸਿਸਟਮ ਤਾਂ ਸਿਮ ਕਢਾ ਕੇ ਲਿਆਉਂਗਾ। ਫਿਰ ਪੁਲਿਸ ਰਿਪੋਰਟ ਲਿਖਾ ਹੋਣੀ ਪੈਣਾ।
ਹੂੰ
ਉਹ ਸਿਮ ਫੂਕ ਹੋ ਗਏ ਨਾ, ਨੰਬਰ ਨਹੀਂ ਦਿੰਦੇ। ਜਿਹਦਾ ਸਿਮ ਦਿਖਦੇ ਹੁੰਦੇ ਫਿਰ ਤਾਂ ਨਿਕਲੇ ਆਉਣੇ ਤੇ।
ਹੂੰ ਹੂੰ
ਹੁਣ ਉਹ ਕਹਿੰਦਾ ਵੀ ਪਹਿਲਾਂ ਰਿਪੋਰਟ ਲਿਖਾ, ਜਾਂ ਰਿਪੋਰਟ ਲਿਖਾਉਣ ਕੇ ਉਹਨਾਂ ਦਾ ਸਿਸਟਮ ਨਹੀਂ ਤਾਂ ਚੱਲਦਾ
ਥਾਣੇ ਗਿਆ ਹੁਣ।
ਨਾ ਉੱਥੇ ਸਾਂਝ ਕੇਂਦਰ।
ਅੱਛਾ ਉਹ ਥਾਣੇ ਕਹਿੰਦਾ।
ਹੂੰ, ਫਿਰ ਹੁਣ ਕੱਲ੍ਹ ਨੂੰ ਜਾਊਂਗਾ ਸਵੇਰੇ, ਫੇਰ ਫੋਨ ਵੀ ਲਿਆਉਂਗਾ, ਹਜ਼ਾਰ ਬਾਰਾਂ ਸੌ ਦਾ ਕੀਪੈਡ ਵਾਲਾ ਹੀ ਤਾਂ ਉਹ।
ਅੱਛਾ ਫੋਨ ਲਿਆਉਂਗਾ ਹੋਰ ਫਿਰ। ਪੰਦਰਾਂ ਸੌ ਰੁਪਈਏ ਦਾ ਨੁਕਸਾਨ ਹੋ ਗਿਆ ਤੇਰਾ।
ਚੱਲ
ਹੂੰ
ਅੱਜ ਲਈ ਉਹ
ਚਲ
ਆ ਤਾਂ ਹੁਣ ਕੱਲ੍ਹ ਨੂੰ ਆਉਂਗੇ ਟੁੱਕਣ। ਉਰੇ ਗਿਰਿਆ ਇਹਦੇ 'ਚ,
ਅੱਛਾ
ਇੱਥੇ ਆਪਾਂ ਅੱਗ ਲਾਈ ਵੀ ਦੀ, ਇਹਦੇ 'ਚ ਗਿਰ ਗਿਆ।
ਫੇਰ ਹੁਣ
ਤੈਨੂੰ ਦੱਸਦਾ ਮੈਂ ਕਿਹਾ ਇਹਦੇ ਵਿੱਚ ਇੱਥੇ ਆ ਪੱਤੇ 'ਚ ਇਕੱਠੇ ਕਰੇ ਤੇ।
ਚੱਲ ਕੋਈ ਨਹੀਂ, ਹੁਣ ਗਿਆ ਗਿਆ
ਹੁਣ ਤਾਂ ਕੱਲ੍ਹ ਨੂੰ ਲਿਆਉਂਗਾ ਭਈਆ ਕਹਿੰਦਾ ਫੋਨ ਕਿਹਦੇ ਮਿਲਾਉਂਗਾ, ਮੈਂ ਫੋਨ ਰਹਿਣ ਦੇ ਮਿਲਾਉਣ ਨੂੰ, ਹੁਣ WhatsApp ਮਿਲਾ ਲਈਏ ਮਿਲਦਾ।
ਤਾਂ ਹੀ ਕਹੀ ਗਿਆ ਫੋਨ ਨਹੀਂ ਮਿਲਦਾ, ਫੋਨ ਨਹੀਂ ਮਿਲਦਾ ਮੈਨੂੰ ਲੱਗਦਾ।
ਉਹ ਮੈਂ ਕਿਹੜੇ ਗੌਰ ਕਰੀ, ਮੈਂ ਤਾਂ ਅੱਧੇ ਪੌਣੇ ਘੰਟੇ ਬਾਅਦ ਗੌਰ ਕਰੀ, ਨਹੀਂ ਬਚ ਵੀ ਜਾਣਾ ਤਾਂ ਉਹਨੇ ਜੇ ਪਹਿਲਾਂ ਗੌਰ ਕਰ ਲੈਂਦਾ।
ਹਾਂ ਹਾਂ
ਗੌਰੇ ਲੇਟ ਹੋਈ ਆ।
ਫੇਰ ਹੁਣ ਤਾਂ ਐਨ ਬਣਾਤਾ ਉਹ
ਹੋਰ ਤਾਂ ਕੋਈ ਚੱਕਰ ਨਹੀਂ, ਨੰਬਰਾਂ ਦਾ ਚੱਕਰ ਪੈਣਾ,
ਨੰਬਰਾਂ ਦਾ। ਹਾਂ
ਨੰਬਰ ਉੜ ਗਏ ਬਹੁਤ ਆ। ਇਹ ਚ ਵੀ ਹੈਗੇ ਐ ਤਾਂ ਫੋਨ ਚ, ਇਹ ਚ ਪੂਰੇ ਨਹੀਂ ਹੈਗੇ ਮੇਰੇ ਹਿਸਾਬ ਨਾਲ, ਬਾਕੀ ਮੈਂ ਦੇਖੂੰਗਾ
ਹੂੰ ਚੱਲ ਕੱਲ ਨੂੰ ਕਢਾ ਲਈ ਰਿਪੋਰਟ ਲੋਕ ਕਰਵਾ ਕੇ ਨਿਕਲਿਆ ਆਉਣਾ।
ਕੱਲ੍ਹ ਨੂੰ ਕਢਾ ਕੇ ਲਿਆਉਂਗਾ। ਹੁਣ
ਉਹ ਪੱਤੀ ਵੀ ਤਾਂ ਕੱਢਣੀ ਪੈਣੀ
ਕੱਢਣੀ ਆ ਯਾਰ, ਉਹਨੂੰ ਕਿਤੇ ਅੱਗ ਲੱਗਣੀ ਵਿੱਚ, ਬਾਹਰ ਕੱਢ ਹੋਣੀ ਸਾਰੀ ਉਹ, ਉਹੀ ਤਾਂ ਚੱਕਰ ਆ।
ਹੋਣੀ ਆ। ਕਿੱਥੇ ਕੱਢੂੰਗਾ ਹੁਣ?
ਘਰ ਨੂੰ ਲੈ ਜਾਣੀ ਘਲਾੜੀ ਨੂੰ,
ਉੱਥੇ ਕਹਤੇ ਚਲਾਉਣੀ ਆ, ਕੱਲ ਚਲਾਉਣੀ ਆ।
ਚਲਾਉਣੀ ਆ ਪੰਜ ਚਾਰ ਦਿਨ ਤੱਕ ਬਸ।
ਹਾਂ ਚੱਲ ਮੈਂ ਵੀ ਇੱਕ ਅੱਧੀ ਬੱਤ ਕੱਢ ਲੂੰ
ਹਾਂ ਹਾਂ ਆ ਛੱਡ ਦੇ ਤੂੰ ਗੰਨਾ, ਆਪਣੇ ਉਧਰ ਤੇ ਲਿਆਉਣਾ ਵਧੀਆ, ਉਧਰ ਤੇ ਹੀ ਲਿਆਉਣਾ ਵਧੀਆ ਗੰਨਾ।
ਹੈ ਨਾ। ਮੇਰੇ ਪਚਾਸੀ ਖੜਾ ਪਾਲੇ ਵਾਲੇ ਕਿਆ
ਆਹੋ ਵਧੀਆ ਲਿਆਉਂਗੇ ਪਚਾਸੀ ਉਹਦੇ ਤੇ, ਹਰਸ਼ਵੀਰ ਕੋ ਬਥੇਰਾ ਖੜਾ ਐ ਟੌਪ ਦਾ।
ਆਹੋ ਉੱਥੇ ਲਿਆ ਨਾਲੇ ਦੋ ਕੁ ਬੱਤਾਂ ਕੱਢਣੀਆਂ, ਦੋ ਕੁ ਬਸ।
ਆਪਾਂ ਜ਼ਰੂਰੀ ਖਰਾਬ ਦਾ ਕੱਢਣਾ, ਉੱਥੇ ਤੇ ਕੱਢ ਲਈ ਦੋ ਚਾਰ ਬੱਤਾਂ, ਕੱਢ ਲਈ ਦੋ ਤਿੰਨ।
ਇਹਨੂੰ ਭਈਆ ਰੱਖ ਕੇ
ਮੇਰਾ ਸਮਾਂ ਉਦੋਂ ਘਲਾੜੀ ਵੀ ਲਿਆ, ਉਹ ਵੀ ਲਿਆ, ਤਾਂ ਬੈਲਟਾਂ ਵੀ ਪਾਤੀ ਉਹਦੀ ਨਵੀਆਂ।
ਆਹੀ ਟਰੇਲਾ ਪਾ ਲੈ ਜੀ ਸਵੇਰ ਨੂੰ ਕੱਲ ਨੂੰ, ਜੇ ਆ ਪੱਤੀ ਕੱਢਣੀ ਆ।
ਮੈਂ ਕਿੱਥੇ ਨੂੰ ਪਾਉਣਾ ਕੱਲ ਨੂੰ ਦੇਖਦਾ ਹਲੇ, ਜੇ ਮਿਲੂਗੇ ਤਾਂ ਏ।
ਵਿਹਲੇ ਹੀ ਆ ਸਾਲੇ ਨੂੰ। ਆ ਮੈਂ ਲ ਮੈਂ ਲਟਵਾ ਦੂੰਗਾ।
ਸਾਰੇ ਨਹੀਂ ਨਾ ਚਾਹੀਦੇ,
ਉਹਨੇ ਕਿਆ ਲੱਗਣਾ।
ਕੱਲ ਨੂੰ ਹੋਰ ਕੰਮ ਵੀ ਆ ਨਾ, ਹੋਰ ਕੰਮ ਬਹੁਤ ਆ, ਹਲੇ ਨਿਬੜਦੇ ਨਹੀਂ ਸਾਲੇ।
ਹਾਂ, ਹੋਰ ਕਿਆ ਹੁਣ ਤੈਨੂੰ।
ਕੱਲ ਨੂੰ ਕਹਿੰਦਾ ਰੋਪੜ ਦੇ ਗੇੜੇ ਲੱਗਣੇ ਇੱਕ ਦੋ ਤਾਂ, ਫਿਰ ਮੈਨੂੰ ਜਾਣਾ ਪੈਣਾ ਨੌ ਵਜੇ। ਫਿਰ ਇੱਕ ਮੀਂਹ ਦੱਸਿਆ ਵਾ ਕੱਲ੍ਹ ਔਰ ਪਰਸੋਂ ਨੂੰ।
ਮੇਰੀ ਇੱਕ ਗੱਡੀ ਦਾ ਦੁਆਰੇ ਮੈਨੂੰ ਸਵਿਫਟ ਕੋਈ ਭਾਜੀ ਵਾਲੀ
ਐ ਤੇਰੇ ਭਾ ਸਰ ਮੈਂ ਦਵਾਉਣੀ ਆ ਹੁਣ ਇਹ ਤਾਂ ਤੈਨੂੰ ਕਹਿ ਦਿੰਦੇ ਆ ਭਾਈ ਜੇ ਕੋਈ ਸਵਿਫਟ ਗੱਡੀ ਹੋਈ ਦੱਸਿਓ ਜੀ ਜਰੂਰ, ਬਾਈ ਨੇ ਲੈਣੀ ਹੈ।
ਤੈਂ ਹੀ ਲਾਉਣੀ ਆ ਹੁਣ। ਚੌਦਾਂ ਪੰਦਰਾਂ ਲਾ, ਚੌਦਾਂ ਪੰਦਰਾਂ ਹੋ ਗਏ।
ਕਿਹੜਾ ਮਾਡਲ ਹੁਣ? ਉੱਚਾ ਤਾਂ ਲੈ ਥੋੜਾ ਜਿਹਾ।
ਬਹੁਤ ਆ।
ਪੈਟਰੋਲ ਕਿ ਡੀਜ਼ਲ?
ਡੀਜ਼ਲ।
ਡੀਜ਼ਲ ਹੈ। ਚੱਲ ਦੇਖ ਲੈਂਦੇ ਆ, ਕੋਈ ਨਹੀਂ,
ਦੇਖਦੇ।
ਮਿਲ ਜਾਣੀਆਂ ਬਥੇਰੀਆਂ,
ਹੂੰ,
ਇਹਦਾ ਕੋਈ ਚੱਕਰ ਨਹੀਂ ਹੈਗਾ।
ਦੇਖਦੇ ਆ, ਹਾਲੇ ਤਾਂ ਸਲਾਹ ਜੀ ਬਣਦੀ, ਮੈਂ ਕਿਹਾ ਚੱਲ ਲੈ ਲੈਂਦੇ ਆ,
ਆ ਤੇਰੇ
ਕੋਈ ਮਿਲ ਗਈ।
ਹਲੇ ਐਂ ਤਾਂ ਉਹ ਜਵੀ ਵਢਾਉਣੀ ਨਾ ਤੇ ਕੱਲ ਨੂੰ ਮੇਰੀ ਸਲਾਹ ਉਹਦੇ ਖੜੀ ਆ।
ਕਾਹਤੇ?
ਪਿਆਜ਼ ਨਹੀਂ ਲਾਉਣੇ ਯਾਰ, ਲੇਟ ਹੋਈ ਜਾਂਦੇ ਆ।
ਪਿਆਜ਼ ਹੈਗੀ ਪਨੀਰੀ।
ਹਾਂ ਖੜੀ ਤਾਂ ਹੈਗੀ ਇੰਨੀ ਮੇਰੀ ਤਾਂ ਸਾਰੀ ਉਹ, ਮੈਂ ਆਪਣੀ ਤਾਂ ਪੱਟੀ ਓ ਨਹੀਂ ਹਲੇ, ਉੱਥੇ ਲਾਉਣੀ ਆ ਉਹ
ਹਾਂ, ਉੱਥੇ ਲਾਉਂਗਾ ਹੈ। ਫਿਰ ਉਹਨੂੰ ਕਿਆ ਕਰੂੰ, ਵੱਢ ਕੇ ਘਰ ਰੱਖੂੰਗਾ।
ਵੱਢ ਕੇ ਘਰਾਂ ਰੱਖ ਲੈਣੀ।
ਮੈਂ ਵੀ ਲੈ ਜਾਣਾ ਕੱਲ ਨੂੰ,
ਲੈ ਆ ਜਵੀ ਵੱਢ ਲੈ ਇਹਨੇ,
ਕੱਲ ਨੂੰ ਜਾਊਂਗਾ, ਅੱਜ ਤਾਂ ਨਹੀਂ।
ਕੱਲ ਨੂੰ ਲੈ ਜੀ, ਪਰਸੋਂ ਨੂੰ ਲੈ ਜੀ। ਚੱਲ ਚਲੀਏ।
ਹੋਰ ਕਣਕ ਵਧੀਆ ਹੋ ਗਈ ਆ ਸਾਲੀ ਬੂਟਾ, ਮੈਨੂੰ ਉਮੀਦ ਨਹੀਂ।
ਕਣਕ ਨੂੰ ਥੋੜਾ ਜਿਹਾ ਵਿੱਚ ਕੱਖ ਹੋਇਆ ਵਾ, ਮੈਂ ਤਾਂ ਨਹੀਂ ਤੀ ਮਾਰੀ, ਮੈਂ ਚੱਲ ਖਾਣ ਨੂੰ ਰੱਖਣੀ ਆ, ਜੇ ਸਾਲਾ ਇੱਕ ਨਹੀਂ ਦਬ ਜਵੇ।
ਉਹਦਾ ਟੂ ਫੋਰ ਡੀ ਮਾਰਨ, ਟੂ ਫੋਰ ਡੀ ਮਾਰਨ
ਆ ਚੱਕਰ ਆ। ਚਲਾ ਚਲੀਏ, ਮਿਲਣ ਲੱਗਿਆ ਐਮਐਲਏ ਮਿਲੂੰਗਾ ਹੁਣ।
ਚਾਰ ਯਾਰ
ਆ ਲੇਬਰ ਨੂੰ ਚੱਲੀ ਹੈ।
ਵਰ ਗਿਆ ਉਹ ਤੂੜੀ ਤਾਂ ਨਹੀਂ ਹੋਣੀ, ਉਹਨੇ ਤਾਂ ਹੀ ਕਰਦਾ
ਮੇਰਾ ਐਮਐਲਏ ਸਾਹਿਬ ਆ ਉਹ, ਉਹੀ ਥੋੜੋ ਆ ਗੱਲਾਂ।
ਆ ਤੂੜੀ ਕਾਰ ਨੇ ਇਹਨੂੰ ਆਇਆ ਹੋਣਾ। ਹਾਂ,
ਨਾ ਨਾ, ਉਹ ਬਈਏ ਪੈਸੇ ਮੰਗਦੇ ਨੇ ਪੈਸੇ।
ਮੈਂ ਦੇਖ ਲਾ ਵੀਰ ਨੂੰ ਟੀਚਰਾਂ ਕਰਦਾ ਇਹ।
ਉਹ ਮੈਂ ਪੱਟ ਦਮਾ ਛੱਡੀਆਂ ਕਿ ਰਹਿਣ ਦਮਾ ਹਲੇ ਖਰਾਬ ਤਾਂ ਨਹੀਂ, ਫਿਰ ਪਾਣੀ ਪੂਣੀ ਰੱਖਣ ਦੇ ਚੱਕਰ ਨਹੀਂ ਨਹੀਂ।
ਜਿੱਦਾਂ ਲਾਉਣੀ ਹੋਊਗੇ ਤੇ ਦੋ ਦਿਨ ਪਹਿਲਾਂ ਪੱਟੀ, ਦੋ ਦਿਨ ਪਹਿਲਾਂ ਪੱਟ ਲਈ ਜਿੱਦਾਂ ਲਾਉਣੀ ਆ ਬਸ।
ਬਸ ਠੀਕ ਆ, ਕਦੇ ਨਿਸਰ ਨਾ ਆਉਣਾ ਜਾਂ
ਲੈ ਹੈਗਾ ਨਾ ਦੱਸ,
ਅਰੇ ਕਿਤੇ ਇੱਥੇ ਨਿਸਰਨੀ ਹੈ।
ਹਲੇ ਉਹੀ ਨਿਸਰੇ ਉਹਲੇ ਤਾਂ ਪਪੂਲਰਾਂ ਨੇ ਸ਼ੁਰੂ ਹੋਣਾ ਪੈਣਾ।
ਬਹੁਤ। ਇਹ ਤਾਂ ਚਾਲੀ ਰੁਪਏ ਵਾਲੀ ਛਟੀ ਆ ਮੇਰੀ ਵਧੀਆ।
ਮੈਂ ਕਹਿੰਦਾ ਸੱਠ ਵਾਲੀ
ਨਾ ਨਾ ਬੋਲੀ ਲੱਗਣੀ ਆ ਇਹਦੀ ਤਾਂ, ਆਈ ਪੀ ਐਲ ਵਾਂਗੂ ਨਾ ਬੋਲੀ ਲੱਗਣੀ ਆ ਇਹਦੀ।
ਆ ਆ ਕੋਲੂ ਇੱਥੇ ਤੇ ਲੈ ਕੇ ਉਹਨੇ
ਸੱਠ ਵਾਲੀ ਆ, ਸੱਠ ਵਾਲੀ।
ਗੋਲੂ ਵਾਲੀ ਛਟੀ ਬਹੁਤ ਵਧੀਆ ਤੀ ਉਹ,
ਲੈ ਕੇ ਮੇਰਾ ਖਿਆਲ ਚੌਂਤੀ ਪੈਂਤੀ ਰੁਪਏ ਵੇਚੀ ਹੈ।
ਬਹੁਤ ਵਧੀਆ ਛਟੀ ਸੀ ਉਹ। ਮੈਂ ਨੀ ਕਿਹਾ ਮੈਨੂੰ ਸੱਠ ਛਟੀਆਂ ਦੇ ਦੇ, ਸੱਠ ਨਹੀਂ ਦਿੱਤੀਆਂ ਦੇਖ ਲੈ ਵੀਰੀ ਨੇ। ਕਹਿੰਦਾ ਲਾਉਣੇ ਦੇ ਬਾਅਦ ਦਊਂਗਾ ਕਹਿੰਦਾ।
ਪਹਿਲਾਂ ਦੇਖ ਕੱਲ ਦਾ ਸਮਾਂ ਹੁਣ ਦੇਖ, ਉਹ ਤੇ ਦਸ ਲਾਇਆ, ਉਹ ਦਸ ਲਾਇਆ, ਆਹ ਦੂਆ ਲਾਇਆ, ਉਹ ਕਿਹੜਾ ਸੰਤਾਲੀ ਜਾਂ ਅਠਤਾਲੀ ਸੰਤਾਲੀ ਜਾਂ।
ਰੋਜ਼ ਪਾਣੀ ਦੀ ਭਰ ਦਿੰਦੇ ਆ ਇਹਨੂੰ।
ਬਸ ਉਹ ਮੈਂ ਕੱਲ ਨੂੰ ਬੰਦ ਕਰਦਾ ਪਾਣੀ, ਕੱਲ ਨੂੰ ਤਾਂ ਇਹਨਾਂ ਹੀ ਚਲੇ ਜਾਣਾ।
ਬਸ ਚੱਲੇ ਅੱਜ ਆ ਤਾਂ ਗਿਆ ਉਹਨਾਂ ਦਾ ਟੈਂਪੂ ਹੁਣ। ਬੰਦਾ ਵਿੱਚੇ ਸੁੱਤਾ ਪਿਆ, ਇਹਨੂੰ ਕਹ ਪਿਆ ਰਿਹਾ ਜਿਹਦਾ ਨੌ ਵੱਜਣੇ ਆ।
ਨੌ ਵੱਜ ਜਾਣੇ। ਹਾਂ, ਨੌ ਤਾਂ ਨਹੀਂ ਵੱਜਦੇ, ਆਹੀ ਰਹਿੰਦਾ ਆਪਾਂ ਖੁੰਡ ਲੱਦ ਕੇ
ਹੂੰ ਲੈ ਲੱਦਣਾ ਨਹੀਂ ਸਾਰਾ ਬਾਲਣ, ਬਹੁਤ ਟਾਈਮ ਲੱਗ ਜਾਂਦਾ।
ਬਹੁਤ ਹੈ।
ਚੀਰਿਆ ਇਹ।
ਹਾਂ
ਇਹਦਾ ਹੁਣ ਲੱਗ ਗਏ।
ਅਜੇ ਖੁੰਡ ਲੱਦ ਦੇ ਵੀ ਚੀਰਿਆ ਵਾ ਲੱਦ ਹੋਣਾ ਸਾਰਾ ਹੀ, ਟਾਈਮ ਤਾਂ ਲੱਗਦਾ ਹੀ ਆ।
ਲੱਦ ਦੇ ਟਾਈਮ ਲੱਗਣਾ। ਹਾਂ
ਚੱਲ
ਪੱਟ ਕੇ ਉਹਦੇ ਗਠੇ ਲਾ ਦੇਣੇ ਮੈਂ।
ਆ ਤੇਰੇ ਆਹੋ ਪਿਆਜ਼ ਸਸਤਾ ਕਰੂੰਗੇ ਵੀਰ, ਇਹ ਮੇਰੀ ਰੀਸ ਨੂੰ ਐਤਕੀ ਸਾਰੇ ਜਣੇ।
ਹੋਰ ਕਿਆ ਖਾਣੇ ਹਾਂ
ਇਧਰ ਵੀਰ ਨੇ ਵੀ ਲਾਤੇ ਓ
ਹਾਂ
ਕੌਣ ਆ ਪੰਮੇ ਉਹ ਸੱਜਾ ਮਾਰਦਾ ਜਾਂਦਾ ਹੈ?
ਨਾ ਮੈਂ ਤਾਂ ਖਾਣੇ ਜੋਗੇ ਲਾਇਆ ਆਪਣੇ ਜੋਗੇ
ਹੈ।
ਕੌਣ ਆ ਸਿਰ ਮਾਰਦਾ ਜਾਂਦਾ?
ਮੈਂ ਨਹੀਂ, ਮੈਨੂੰ ਕਮਲ ਲੱਗਦਾ, ਕਮਲ ਆ, ਕਮਲ ਆ ਉਹ।
ਹਾਂ ਕਮਲ, ਆਹੋ ਕਮਲ ਹੀ ਆ, ਤਾਂ ਹੀ ਸੱਜਾ ਮਾਰਦਾ ਜਾਂਦਾ।
ਐਤਕੀ ਸਸਤੇ ਕਰ ਦੇਣੇ, ਮੈਂ ਲਾਤੇ, ਜਗਦੀਪ ਨੇ ਲਾਤੇ, ਐਮਐਲਏ ਨੇ ਵੀ ਸਾਡੇ ਨੇ ਲਾਤੇ, ਤੈਂ ਵੀ ਲਾ ਦੇਣੇ। ਚੱਲ
ਕਈ ਨੇ ਇੱਥੇ ਲਾਏ
ਸਾਨੂੰ ਤਾਂ ਲੋੜ ਹੀ ਨਹੀਂ ਜਰਨੈਲ ਆ ਲੱਗਿਆ ਜਿਹਦਾ ਮਰਜ਼ੀ ਚੱਕ ਕੇ ਦਸ ਗੜੇ ਪੱਟ ਆਪਣੇ ਘਰ ਨੂੰ ਘਰ ਨੂੰ ਲੈ ਜੇ ਕਰਨੇ ਆਪਾਂ ਨੇ, ਆਪਾਂ ਨੂੰ ਕਿਆ ਲੋੜ ਆ ਲਾਉਣੇ ਦੀ ਸਾਲੇ ਨਾਲੇ ਦੱਸ
ਦੋ ਪੱਟਣੇ ਲੱਗ ਜੇ ਕਰਨਾ, ਨਹੀਂ ਪੱਟਣੇ ਲੱਗ ਜੇ ਕਰਨਾ।
ਮੈਂ ਤਾਂ ਆਪਣੇ ਜੋਗੇ ਲਾਏ
ਦੇ ਕਰਨਾ ਭਾਈ ਤੇਰੇ ਦੋ ਕੁ ਇਕੱਠੇ ਲਿਆਏ ਤੇ
ਨਾ ਨਾ ਚੱਕੀ ਜਾ।
ਨਾ ਜੇ ਆ ਗਏ ਤਾਂ ਦੋ ਕਿਲੇ ਆਏ ਤੇ ਨਹੀਂ ਚੱਲੀ ਜਾਂਦੇ।
ਜੇ ਨਾ ਨਹੀਂ ਤਾਂ ਕੌਣ ਹੈ?
ਨਹੀਂ ਨਾ ਸਹੀ, ਜਿਹੜਾ ਉਦੋਂ ਮੈਂ ਫੜਿਆ ਤਾਂ ਉਹ ਜਿਹੜਾ ਤੈਂ ਫੜਾਇਆ ਤਾਂ
ਨੌ ਨਹੀਂ ਲੈਣਾ।
ਆਓ ਸੁਣਾਉਂਦਾ ਕਾਹਨੂੰ ਲੈਣਾ।
ਨੌ ਦਾ ਕਾਹਨੂੰ ਲੈਣਾ, ਉਹ ਬਸ ਦੋਏ ਆ ਤਾਂ ਕਿਆ ਹੋ ਗਿਆ।
ਮੈਂ ਨਾਲੇ ਕਹੀ ਗਿਆ ਉਹ ਤੂੰ ਆ ਨਾ ਕਰ, ਨਹੀਂ ਇਹ ਤੇ ਜਰਨੈਲ ਦਾ ਹੀ ਚੱਲਣ ਦੇ।
ਉਹ
ਚਲੋ ਆਦਤ ਹੁੰਦੀ ਆ,
ਚੱਲ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ ਬਾਈ।
ਆਦਤ ਹੁੰਦੀ ਆ
ਰੱਸਾ ਚੱਬਣ ਦੀ ਆਦਤ ਕਦੇ ਨਹੀਂ ਜਾਇਆ ਕਰਦੀ ਬਲਦ ਦੀ, ਉਹਦੇ ਗਾਣੇ 'ਚ ਲੱਗ ਗਈ ਇੱਕ ਵਾਰੀ, ਸਮਝ ਗਿਆ
ਆ ਡੰਗਾ ਤੂੜੀ ਪਾਈ ਜਾਂਦਾ, ਬਰਸੀਨ ਪਾ ਦੇ ਕਰ ਮਾੜਾ ਮੋਟਾ। ਜਾਂ ਦੇਖ ਤੂੜੀ
ਕੌਣ ਹੈ
ਵੀਰੇ? ਦੂਈ ਬਾੜ ਲੈ ਲਈ, ਵੱਢਣ ਲੱਗ ਗਿਆ ਦੂਈ ਬਾੜ।
ਹੈ ਦੂਈ ਵਾਰ ਵੜਦਾ
ਹਜੇ ਮੈਂ ਸਾਲੀ ਨਾ ਦੂਈ ਇਹਦੀ, ਮੈਂ ਅਜੇ ਦੂਈ ਨੂੰ ਛੇੜਿਆ ਨਹੀਂ ਜਵੀ ਕਰਕੇ।
ਦੂਈ ਦੇ ਮੜਾ ਟੀ ਟੀ ਹੋਣੀ ਇਹਦੀ। ਇਹ ਪਾਣੀ ਮੰਗਦਾ ਬਰਸੀਨ ਹੁਣ।
ਫਿਰ ਆ ਸਿੱਧਾ ਨੱਕਾ ਕਰਦੇ ਇੱਥੇ ਗਿਆ, ਰੋਜ਼ ਤਾਂ ਮੋਟਰ ਚੱਲਦੀ ਆ, ਪਾਣੀ ਨਹੀਂ ਮੰਗਦਾ।
ਨਾ ਨਾ ਪਾਣੀ ਨਹੀਂ ਮੰਗਦਾ, ਠੀਕ ਹੈ।
ਭਰਦਾ ਨਹੀਂ ਨਾ
ਨਹੀਂ ਨਹੀਂ ਇਹ ਤਾਂ ਬਥੇਰਾ ਹੁਣ ਤਾਂ ਬਥੇਰਾ ਹੁੰਦਾ
ਚਲੀਏ।
ਨਾ ਨਾ ਠੀਕ ਆ, ਆ ਪਿੱਛੇ ਫੇਰ ਦੇਖ ਬਾੜ ਪੂਰੀ ਤਿਆਰ ਹੈ ਨਾ।
ਹੂੰ
ਚੱਲ
ਮੈਨੂੰ ਸਵਾਦ ਪੈ ਗਿਆ, ਮੈਨੂੰ ਦੇਖਦੀ ਹੁਣ ਮਾੜਾ ਮੋਟਾ।
ਚੱਲ ਆ ਜਾ ਭਾਈ, ਇਹਦਾ ਉਹ ਕਰਨਾ।
ਦੋ ਜਣੇ ਮਿਲੂਗੇ ਮਿਣ ਕੇ।
ਇੱਥੇ ਤੇ ਕਰਮਾ ਪਾ ਦੇ, ਉਹ ਗਾਹਾਂ ਨਿਸ਼ਾਨੀਆਂ ਕਿੱਥੇ ਲੱਗੀਆਂ ਹੋਈਆਂ, ਡੱਕਾ ਬੰਨਿਆ ਹੋਇਆ ਨਹੀਂ।
ਇੱਥੇ
ਹੋਰ ਐਮਐਲਏ ਕਿੰਨੇ ਕੇ ਭੀੜ ਤੀ
ਮੈਂ ਤਾਂ ਹੋ ਗਿਆ ਤਾਂ ਗਿਆਰਾਂ ਵਜੇ ਵਿਹਲਾ ਹੋ ਗਿਆ ਤਾਂ।
ਫਿਰ ਤੂੜੀ ਕਰਕੇ ਟਾਈਮ ਲੱਗ ਗਿਆ। ਹੋ ਗਿਆ ਵਜਨ ਪੂਰਾ?
ਹਾਂ ਹਾਂ ਮੇਰਾ ਤਾਂ ਐਨ ਪੂਰਾ ਪੂਰਾ ਹੋਇਆ ਸੱਠ ਕੁਇੰਟਲ ਪੰਜ ਕਿਲੋ ਘੱਟ ਕਟਾ ਕੇ ਸਾਰਾ ਕੁਝ ਕਰਕੇ।
ਹੂੰ ਬਾ ਠੀਕ ਆ ਫਿਰ। ਨਾ ਠੀਕ ਆ,
ਐਂ ਤਾਂ ਉੱਥੇ ਉਹਨੇ ਕਹਿ ਵੀ ਦਿੱਤਾ ਤਾਂ ਐਂ ਤਾਂ ਮੈਂ ਕਿਹਾ ਯਾਰ ਜੇ ਕੁਇੰਟਲ ਖੰਡ ਵੱਧ ਗਿਆ ਮੈਂ ਕਹਿ ਦੀ।
ਲੈ ਲੈਂਦੇ ਆ ਪੰਜਾਹ ਕਿਲੋ ਸੱਠ ਕਿਲੋ।
ਹਾਂ ਇੱਕ ਕੁਇੰਟਲ ਪੱਚੀ ਕਿਲੋ ਘੱਟ ਕਰੀ ਉਹਨਾਂ ਨੇ। ਨੜਿਨਵੇਂ ਕੁਇੰਟਲ ਸੱਤਰ ਕਿਲੋ ਹੋਇਆ ਤੁਹਾਡਾ, ਅਠੱਤੀ ਕੁਇੰਟਲ ਚਾਲੀ ਕਿਲੋ,
ਖਾਲੀ ਟਰੈਕਟਰ ਟਰਾਲਾ ਕਿੰਨਾ ਹੋਇਆ ਤੇਰੇ ਕੋਲ? ਬਾ ਫਿਰ ਸੇਮ ਆ ਆਪਣਾ ਵਜਨ, ਮੇਰਾ ਵੀ ਇੰਨਾ ਹੀ ਹੁੰਦਾ ਅਠੱਤੀ ਚਾਲੀ ਪੰਜਾਹ ਸੱਠ, ਜੇ ਤੇਲ ਭਰੀ ਵੀ ਆ ਟੈਂਕੀ ਦਾ ਸੱਤਰ ਹੋ ਜਾਂਦਾ ਬਸ, ਬਈ ਇੰਨਾ ਹੀ ਵਜਨ ਹੁੰਦਾ।
ਅਠੱਤੀ ਚਾਲੀ ਹੋਇਆ। ਹਾਂ ਆਹੋ ਮੈਂ ਪੰਦਰਾਂ ਕੁ ਲੀਟਰ ਪਹਿਲਾਂ ਤਾਂ ਹਜ਼ਾਰ ਕਿਲੋ ਹੋਰ ਪਾਇਆ ਤਾਂ ਬਸ ਤੇਲ।
ਉਹ ਉਹਨਾਂ ਕੇ ਸੇਮ ਆ।
ਫੇਰ ਪਹਿਲਾਂ ਉਹਦੇ ਸਾਡੂ ਦੇ ਉਹ ਕਹਿੰਦਾ ਉਹਨੇ ਤੂੜੀ ਵੇਚੀ ਤੀ, ਉਹ ਬੰਦਾ ਨਹੀਂ ਕੋਈ, ਇੱਕ ਬੰਦਾ ਬੁਲਾਇਆ ਹੋਇਆ ਤਾਂ ਫਿਰ ਉਹ ਤਾੜੀ ਸੇ ਜਿਹੜੀ ਤੂੜੀ ਤਾਰ ਕੇ ਆਏ ਅਸੀਂ ਦੋਵੇਂ ਜਣੇ।
ਹੂੰ ਹੂੰ ਅੱਛਾ,
ਕਾਲੇ ਨੂੰ ਕਿਹਾ, ਕਾਲੇ ਨੇ ਮੇਰਾ ਕੰਡਾ ਕਰਾਤਾ ਤਾ।
ਕਾਲਾ ਵੀ ਉੱਥੇ ਦਾ?
ਕਾਲਾ ਉੱਥੇ ਹੀ ਰਾਤ ਦਾ ਗਿਆ ਹੋਇਆ ਕਾਲਾ ਬਿੰਦੇ ਮਿਸਤਰੀ ਦਾ ਲੈ ਕੇ।
ਮੈਂ ਇਹਨੂੰ ਨਹੀਂ ਪਤਾ। ਅੱਛਾ ਉਹ ਵੀ ਉੱਥੇ ਗਿਆ ਵਾ, ਬਾ ਠੀਕ ਆ ਫਿਰ ਤਾਂ ਉਹ ਵੀ ਆਉਣੇ ਵਾਲਾ ਹੋਣਾ।
ਹਾਂ ਉਹ ਉਹ ਗਿਆ ਤੇ ਹੋ ਜਾ ਮੈਨੂੰ ਲੱਗਦਾ ਸ਼ਾਮ ਤੱਕ ਵਿਹਲਾ ਹੋਊਗਾ ਮਸਾਂ।
ਹੂੰ ਹੂੰ ਪੂਰਾ ਮਿਣ ਕੇ ਛੱਡੂਗੇ ਹੁਣ, ਇਹ ਇੰਚ ਇੰਚ ਹੈ ਦੋਹੇ ਜਣੇ।
ਕਿਆ ਸੀ ਚਾਹ ਲੈ ਗਿਆ ਮੈਂ ਘਰ ਤੇ ਬਣਾ ਕੇ, ਕਾਲੇ ਨੂੰ ਬੁਲਾਤੀ ਆਪ ਦੀ।
ਕੈ ਵਜੇ ਤੁਰਿਆ ਤਾਂ?
ਮੈਂ ਤੁਰਿਆ ਉਰੇ ਚਾਰ ਵਜੇ ਦਸ ਮਿੰਟ ਤੇ।
ਧੁੰਦ ਤਾਂ ਨਹੀਂ ਸੀ?
ਨਾ।
ਬਾਬੇ ਤੇਰੀ ਦਾ ਧੁੰਦ ਆ ਗਈ ਦਿਨ ਚ।
ਪੰਜ ਵੱਜ ਕੇ ਤਕਰੀਬਨ ਵੀਹ ਪੱਚੀ ਮਿੰਟ ਤੇ ਮੈਂ ਪਹੁੰਚ ਗਿਆ ਤੇ ਇੱਧਰ ਨੂੰ।
ਕਿੱਧਰ ਨੂੰ ਗਿਆ ਤਾਂ? ਆ
ਹਾਂ, ਕਾਈ ਨਾਲ ਰੋਡ ਆ ਗਈ ਬਾੜੇ ਸਰੋਰ।
ਬਾੜੇ ਸਲੋਰੇ ਨੂੰ।
ਹੂੰ
ਠੀਕ ਆ, ਡਰੇੜੀ ਨੂੰ ਤਾਂ ਕੁਝ ਨਹੀਂ ਕਹਿੰਦਾ, ਇੱਧਰ ਨੂੰ ਨਹੀਂ ਟਾਈਮ ਲੱਗਦਾ ਹੈਗਾ।
ਹਾਂ ਹਾਂ।
ਚੱਲ
ਪਹਿਲਾਂ ਮੈਨੂੰ ਸ਼ੱਕ ਤੇ ਵੀ ਕਿਤੇ ਵੱਧ ਨਾ ਜਾਵੇ, ਪਰ ਠੀਕ ਹੀ ਹੋਇਆ ਫਿਰ।
ਚੱਲ ਕੋਈ ਨਹੀਂ, ਵੱਧ ਜਾਂਦਾ ਘਰਾਂ ਤਾਂ ਲੈਣਾ ਤਾਂ ਕੁਆਂਟਲ ਤਾਂ ਹੋ ਗਿਆ।
ਹਾਂ, ਉਹੀ ਹੈ।
ਹੂੰ
ਫਿਰ ਕਾਲਾ ਕਹਿੰਦਾ ਤਾਂ ਮੈਂ ਕਰਾ ਦੇਣਾ, ਮੈਂ ਕਿਹਾ ਚੱਲ ਕੋਈ ਨਹੀਂ, ਸਰ ਗਿਆ ਫਿਰ ਅਸੀਂ ਆਪ ਕੇ।
ਨਾ ਨਾ ਠੀਕ ਆ।